ਬਲਵੀਰ ਸਿੰਘ ਜੀ ਬੈਂਸ ਕੈਨੇਡਾ ਤੋਂ, ਉਹਨਾਂ ਵੱਲੋਂ ਆ ਚੰਬਾ ਘੋੜਾ, ਲਾਲ ਚੰਬਾ ਘੋੜਾ ਜਿਹੜਾ ਅੱਜ ਦਲ ਪੰਥ ਅਰਬਾਂ ਖਰਬਾਂ ਨੂੰ ਭੇਟ ਹੋਇਆ। ਭਾਈ ਹਰਪ੍ਰੀਤ ਸਿੰਘ ਜੀ ਬਾਬਾ ਜੀ ਹੋਰ ਸੰਗਤ ਆਈ ਆ ਨਾਲੋਂ, ਇੱਥੇ ਅਰਦਾਸੇ ਕਰਾਇਆ। ਸਤਿਗੁਰੂ ਮਹਾਰਾਜ ਕਿਰਪਾ ਕਰਨ ਉਹਨਾਂ ਦੇ ਪਰਿਵਾਰ ਨੂੰ ਇਸੇ ਤਰ੍ਹਾਂ ਖੁਸ਼ੀਆਂ ਬਖਸ਼ਣ। ਭਾਈ ਬਲਵੀਰ ਸਿੰਘ ਨੇ ਆਪਣੇ ਜਿਹੜਾ ਬੇਟਾ ਉਹ ਮਨਪ੍ਰੀਤ ਸਿੰਘ, ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਉਹਨਾਂ ਦਾ ਜਨਮ ਮੂਹਰੇ ਆ ਰਿਹਾ ਤੀਹ ਜੁਲਾਈ ਦਾ।
ਮਨਵੀਰ ਸਿੰਘ ਜੀ,
ਬਾਬਾ ਜੀ, ਅੱਜ ਤੁਹਾਨੂੰ ਘੋੜਾ ਭੇਟ ਕੀਤਾ ਗਿਆ, ਤੁਹਾਡੇ ਪੜਾਅ ਤੇ ਆਏ ਨੇ ਸਿੰਘ ਦੂਰ ਤੋਂ, ਕੀ ਕਹਿਣਾ ਚਾਹੋਗੇ ਤੇ ਅ, ਦੱਸਿਓ ਕਿਹਨਾਂ ਨੇ ਭੇਟ ਕੀਤਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਤੋਂ ਆਪ ਸਾਰਿਆਂ ਨੂੰ ਪਤਾ ਕਿ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲਗਾਤਾਰ ਜਿਹੜਾ ਮੋਰਚਾ ਨਿਰੰਤਰ ਜਾਰੀ ਆ। ਦਲ ਪੰਥ ਅਰਬਾਂ ਖਰਬਾਂ ਪਹਿਲੇ ਦਿਨ ਤੋਂ ਡਟ ਕੇ ਬੈਠਾ। ਬਹੁਤ ਸਾਰੇ ਜਿਹੜੇ ਗੁਰਮੁਖ ਪਿਆਰੇ ਨੇ ਸਮੇਂ-ਸਮੇਂ ਤੇ ਬੇਨਤੀਆਂ ਕਰਦੇ ਆ, ਭਾਈ ਘੋੜਿਆਂ ਵਾਸਤੇ ਦਾਣਾ ਚਾਹੀਦਾ ਸਾਨੂੰ, ਘੋੜਿਆਂ ਵਾਸਤੇ ਪੱਠੇ ਚਾਹੀਦੇ, ਤੂੜੀ ਚਾਹੀਦੀ ਹੈ। ਜਦੋਂ ਵੀ ਅਪੀਲ ਸੰਗਤਾਂ ਨੂੰ ਕਰੀਦੀ ਆ, ਆਵਾਜ਼ ਮਾਰੀਦੀ ਆ, ਸੰਗਤਾਂ ਫਿਰ ਆਪ ਮੁਹਾਰੇ ਆ ਕੇ ਸਾਰਾ ਘੋੜਿਆਂ ਵਾਸਤੇ ਰਾਸ਼ਨ ਦੇ ਕੇ ਜਾਂਦੀਆਂ ਨੇ। ਤੇ ਅੱਜ ਸੱਤ ਤਰੀਕ ਆ, ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ ਆ, ਦਿਨ ਐਤਵਾਰ ਆ। ਅੱਜ ਭਾਈ ਬਲਵੀਰ ਸਿੰਘ ਜੀ ਬੈਂਸ ਕੈਨੇਡਾ ਤੋਂ, ਉਹਨਾਂ ਵੱਲੋਂ ਆ ਚੰਬਾ ਘੋੜਾ, ਲਾਲ ਚੰਬਾ ਘੋੜਾ ਜਿਹੜਾ ਅੱਜ ਦਲ ਪੰਥ ਅਰਬਾਂ ਖਰਬਾਂ ਨੂੰ ਭੇਟ ਹੋਇਆ। ਜਿਹੜੇ ਕੈਨੇਡਾ ਦੇ ਵਿੱਚ ਰਹਿੰਦੇ ਨੇ, ਉਹਨਾਂ ਦਾ ਪਿੰਡ ਆ ਫਿਲੌਰ ਦੇ ਲਾਗੇ ਭਾਰਪੁਰਾ, ਭਾਰ ਸਿੰਘਪੁਰਾ, ਉੱਥੋਂ ਇਹ ਘੋੜਾ ਲੈ ਕੇ ਆਏ ਨੇ। ਉਹ ਬਾਬਾ ਜੀ ਹੋਣੀ ਉਹਨਾਂ ਦੇ ਰਿਸ਼ਤੇਦਾਰ ਨੇ, ਬਾਬਾ ਭਾਈ ਸਰਬਜੀਤ ਸਿੰਘ ਜੀ ਹੋਣੀ ਤੇ ਭਾਈ ਹਰਪ੍ਰੀਤ ਸਿੰਘ ਜੀ ਬਾਬਾ ਜੀ ਹੋਰ ਸੰਗਤ ਆਈ ਆ ਨਾਲੋਂ, ਇੱਥੇ ਅਰਦਾਸੇ ਕਰਾਇਆ। ਸਤਿਗੁਰੂ ਮਹਾਰਾਜ ਕਿਰਪਾ ਕਰਨ ਉਹਨਾਂ ਦੇ ਪਰਿਵਾਰ ਨੂੰ ਇਸੇ ਤਰ੍ਹਾਂ ਖੁਸ਼ੀਆਂ ਬਖਸ਼ਣ। ਭਾਈ ਬਲਵੀਰ ਸਿੰਘ ਨੇ ਆਪਣੇ ਜਿਹੜਾ ਬੇਟਾ ਉਹ ਮਨਪ੍ਰੀਤ ਸਿੰਘ, ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਉਹਨਾਂ ਦਾ ਜਨਮ ਮੂਹਰੇ ਆ ਰਿਹਾ ਤੀਹ ਜੁਲਾਈ ਦਾ।
ਮਨਵੀਰ ਸਿੰਘ ਜੀ।
ਗੁਰੂ ਸਾਹਿਬ ਕਿਰਪਾ ਕਰਨ ਉਹਨਾਂ ਦੇ ਬੇਟੇ ਨੂੰ ਲੰਬੀ ਉਮਰ, ਗੁਰਸਿੱਖੀ ਵਾਲਾ ਜੀਵਨ, ਸਾਰੇ ਪਰਿਵਾਰ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ ਕਰਨ। ਇਸੇ ਤਰ੍ਹਾਂ ਜਿਹੜੀਆਂ ਸੇਵਾਵਾਂ ਉਹ ਹੁੰਦੀਆਂ ਰਹਿਣ, ਕਰਦੇ ਰਹਿਣ। ਤੇ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਾਂਗੇ ਕਿ ਸੱਚੇ ਪਾਤਸ਼ਾਹ ਉਹਨਾਂ ਪਰਿਵਾਰ ਦੇ ਉੱਤੇ ਕਿਰਪਾ ਕਰਿਓ, ਉਹਨਾਂ ਨੂੰ ਤੰਦਰੁਸਤੀ ਬਖਸ਼ਿਸ਼ ਕਰਿਓ। ਹੁਣ ਭਾਈ ਬਲਵੀਰ ਸਿੰਘ ਜੀ ਹੋਣੀ ਜਿਹੜੇ ਨੇ ਉਹ ਆਪ ਜੀ ਨਾਲ ਬਚਨ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ।
ਚਲੋ।
ਇਹ ਘੋੜਾ ਆਪਾਂ ਭਾਰ ਸਿੰਘਪੁਰ ਤੋਂ ਲਿਆਂਦਾ, ਬਾਬਾ ਜੀ ਨੂੰ ਭੇਟ ਕੀਤਾ ਸੀਗਾ ਜੀ। ਬਲਵੀਰ ਸਿੰਘ ਉਹਨਾਂ ਨੇ, ਬਾਹਰ ਰਹਿੰਦੇ ਆ ਬੈਂਸ, ਉਹਨਾਂ ਨੇ ਆਪਣੇ ਬੇਟੇ ਦੇ ਜਨਮ ਦਿਨ ਦੀ ਖੁਸ਼ੀ 'ਚ ਇਹ ਘੋੜਾ ਦਿੱਤਾ ਜੀ। ਤਾਂ ਅੱਗੇ ਵੀ ਕਈਆਂ ਪਾਸੇ ਹਜ਼ੂਰ ਸਾਹਿਬ, ਅੱਗੇ ਵੀ ਕਈਆਂ ਪਾਸੇ ਦਲ ਪੰਥਾਂ ਨੂੰ ਸੇਵਾ ਕਰਦੇ ਰਹਿੰਦੇ ਆ। ਅਤੇ ਹੁਣ ਬਾਬਾ ਜੀ ਉਹਨਾਂ ਨੂੰ, ਬਾਬਾ ਰਾਜਾ ਰਾਜ ਸਿੰਘ ਉਹਨਾਂ ਨੂੰ ਇਹ ਘੋੜਾ ਦਿੱਤਾ ਜੀ, ਹਾਂ, ਝੋਟਾ ਦਿੱਤਾ ਜੀ।
ਬਾਬਾ ਜੀ, ਅ, ਤੁਸੀਂ ਜਾਂਦੇ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ? ਅੱਜ ਘੋੜਾ ਭੇਟ ਕੀਤਾ ਹੈ, ਕਿਉਂਕਿ ਲਗਾਤਾਰ ਘੋੜਿਆਂ ਦੇ ਲਈ ਰਸਦ ਵੀ ਚਾਹੀਦੀ ਹੁੰਦੀ ਹੈ ਤੇ ਮੌਕੇ ਮੌਕੇ ਤੇ ਕਈ ਸਿੰਘ ਸੇਵਾ ਵੀ ਕਰ ਜਾਂਦੇ ਨੇ ਤੇ ਹੁਣ ਵੀ ਇਹਨਾਂ ਦਿਨਾਂ ਦੇ ਵਿੱਚ ਬੜੀ ਲੋੜ ਪੈਂਦੀ ਹੈ।
ਮੈਂ ਪਹਿਲਾਂ ਵੀ ਬੇਨਤੀਆਂ ਕਰਕੇ ਹਟਿਆ, ਕਈ ਦਿਨ ਹੋ ਗਏ ਉਸ ਦਿਨ ਤੋਂ ਵੀ ਭਾਈ ਘੋੜਿਆਂ ਵਾਸਤੇ ਰਸਦ ਵੀ ਚਾਹੀਦੀ ਆ। ਰਸਤਾਂ ਵਾਲੀਆਂ ਫੌਜਾਂ ਘੱਟ ਆਈਆਂ ਨੇ ਤੇ ਘੋੜੇ ਵਾਲੀਆਂ ਲੈ ਕੇ ਪਹੁੰਚ ਵੀ ਗਏ, ਹੁਣ ਹੋਰ ਰਸਦ ਦੀ ਵੀ ਲੋੜ ਆ। ਮੈਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਆਪ ਸਾਰਿਆਂ ਨੂੰ ਪਤਾ ਵੀ ਲਗਾਤਾਰ ਇੱਥੇ ਡਟੇ ਬੈਠੇ ਆ, ਤੁਸੀਂ ਆਪ ਵੀ ਇਹ ਉਦਮ ਕਰਿਆ ਕਰੋ ਨਗਰ ਵਾਲੀ ਸੰਗਤਾਂ। ਹੁਣ ਤੱਕ ਸਾਡੇ ਕੋਲੇ ਪਿੰਡ ਡਸਕੇ ਤੋਂ ਸੰਗਤ ਆ ਕੇ ਗਏ ਸੀ, ਉਹਨਾਂ ਨੇ ਅੱਠ ਦਸ ਇੱਥੇ ਥੈਲੇ ਜਿਹੜੇ ਹੈਗੇ ਦਾਣੇ ਦੇ ਕੇ ਸੀਗੇ, ਕੁਛ ਮਾਇਆ ਭੇਟ ਕਰਕੇ ਗਏ ਸੀ। ਇਸ ਤਰ੍ਹਾਂ ਪੰਜ ਚਾਰ ਜਿਹੜੇ ਸਿੰਘ ਨੇ ਉਹਨਾਂ ਨੇ ਮਾਇਆ ਵੀ ਭੇਜੀ ਆ ਘੋੜਿਆਂ ਦੇ ਦਾਣੇ ਵਾਸਤੇ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਪਰ ਜਿਹੜੇ ਜਿਸ ਤਰ੍ਹਾਂ ਨਗਰਾਂ ਦੇ ਵਿੱਚ ਆਪ ਮੁਹਾਰੇ ਸੰਗਤਾਂ ਦਾਣਾ ਲੈ ਕੇ ਹਜੇ ਬਹੁਤ ਘੱਟ ਆ ਰਹੀਆਂ ਨੇ, ਉਹਨਾਂ ਨੂੰ ਆਪ ਮੁਹਾਰੇ ਉੱਠ ਕੇ ਤੁਰਨਾ ਚਾਹੀਦਾ ਸੇਵਾਵਾਂ, ਕਿਉਂਕਿ ਇਸ ਤਰ੍ਹਾਂ ਡੇਢ ਸਾਲ ਤੋਂ ਲਗਾਤਾਰ ਅੱਜ ਸੱਤ ਹੋ ਗਈ, ਸੱਤ ਜਨਵਰੀ ਦੋ ਹਜ਼ਾਰ ਤੇਈ ਨੂੰ ਇਹ ਮੋਰਚਾ ਲੱਗਿਆ ਸੀ, ਅੱਜ ਸੱਤ ਸੱਤ ਚੌਵੀ ਹੋ ਗਿਆ, ਉੱਨੀ ਮਹੀਨੇ ਹੋ ਗਏ, ਵੀਹਵਾਂ ਮਹੀਨਾ ਸ਼ੁਰੂ ਹੋ ਗਿਆ ਮੋਰਚਾ ਲੱਗੇ ਨੂੰ। ਵੀਹ ਮਹੀਨਿਆਂ ਤੋਂ ਲਗਾਤਾਰ ਇਹ ਵੀਹਵਾਂ ਮਹੀਨਾ ਚੱਲ ਪਿਆ। ਅੱਜ ਲਗਾਤਾਰ ਬੈਠਿਆਂ ਸੇਵਾਵਾਂ ਨਿਭਾਉਂਦੇ ਰਹਾਂਗੇ ਜਿੰਨਾ ਚਿਰ ਸਾਰੇ ਬੰਦੀ ਸਿੰਘ ਬਾਹਰ ਨਹੀਂ ਆ ਜਾਂਦੇ, ਉਸ ਨਾ ਚਿਰ ਅਸੀਂ ਇਸੇ ਤਰ੍ਹਾਂ ਇੱਥੇ ਬੈਠ ਕੇ ਸੇਵਾ ਕਰਾਂਗੇ। ਸਿੱਖ ਸੰਗਤਾਂ ਸਾਡਾ ਸਹਿਯੋਗ ਕਰਨ, ਜਿੱਥੇ ਦਾਣਾ ਪਾਣੀ ਲੈ ਕੇ ਆਉਂਦੀਆਂ ਸੰਗਤਾਂ, ਧੰਨਵਾਦ ਆ ਸਾਰਿਆਂ ਦਾ, ਜੀਓ ਆਇਆਂ ਕਹਿੰਦੇ ਤੇ ਉਸੇ ਨਾਲ ਹੀ ਬੇਨਤੀ ਕਰਦੇ ਹਾਂ, ਆਓ ਪੰਦਰਾਂ ਅਗਸਤ ਨੂੰ ਇੱਥੇ ਇੱਕ ਵੱਡਾ ਇਕੱਠ ਜਿਹੜਾ ਮੋਰਚੇ ਦੇ ਵਿੱਚ ਰੱਖਿਆ ਜਾਊਗਾ, ਆਪ ਜੀ ਨੂੰ ਅਪੀਲ ਕੀਤੀ ਜਾਊਗੀ, ਸਾਰਾ ਕੁਝ ਦੱਸਿਆ ਜਾਊਗਾ। ਤੁਸੀਂ ਆਪ ਪਹੁੰਚ ਕੇ ਹਾਜ਼ਰੀ ਲਵਾਇਆ ਕਰੋ, ਕਿਉਂਕਿ ਇਹ ਗੁਰੂ ਗ੍ਰੰਥ ਤੇ ਪੰਥ ਦਾ ਮੋਰਚਾ ਸਾਡਾ ਨਹੀਂ ਹੈਗਾ। ਅਸੀਂ ਗੁਰੂ ਸਾਹਿਬ ਦੇ ਸਤਿਕਾਰ ਵਾਸਤੇ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇੱਥੇ ਬੈਠੇ ਹਾਂ, ਕਿਉਂਕਿ ਉਹਨਾਂ ਨੇ ਸਿੱਖ ਕੌਮ ਨੂੰ ਬਹੁਤ ਵੱਡੀ ਦੇਣ ਦਿੱਤੀ ਹੈ, ਸਾਰਾ ਜੀਵਨ ਹੀ ਆਪਦਾ ਜੇਲ੍ਹਾਂ ਦੇ ਵਿੱਚ ਗੁਜ਼ਾਰ ਲਿਆ। ਹੁਣ ਸਾਡਾ ਫਰਜ਼ ਬਣਦਾ ਉਹਨਾਂ ਨੂੰ ਰਿਹਾ ਕਰਾਉਣ ਦਾ, ਜਿਹੜੇ ਸਰਕਾਰਾਂ ਫੇਰ ਹੀ ਰਿਹਾ ਕਰਨਗੀਆਂ ਜਦੋਂ ਇੱਥੇ ਵੱਡਾ ਇਕੱਠ ਹੋਊਗਾ ਤੇ ਸਿਰਾਂ ਦਾ ਮੁੱਲ ਆ। ਇਸ ਕਰਕੇ ਸੰਗਤਾਂ ਹਾਜ਼ਰੀਆਂ ਭਰਿਆ ਕਰਨ ਮੋਰਚੇ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।